ਹਰਿਆਵਲ ਨੂੰ ਮੱਦੇਨਜ਼ਰ ਰੱਖਦੇ ਹੋਏ ਪਿੰਡ ਰੋਹਟੇ ਛੰਨਾ ਵਿਖੇ ਫਲਦਾਰ ਬੂਟੇ ਲਗਾ ਕੇ ਜਸਕਰਨ ਖੱਟੜਾ ਨੇ ਆਪਣਾ ਜਨਮਦਿਨ ਮਨਾਇਆ। ਉਨ੍ਹਾਂ ਕਿਹਾ, ਦੁਨੀਆ ਭਰ ਵਿੱਚ ਆਪਾਂ ਕਿਧਰੇ ਵੀ ਨਜ਼ਰ ਮਾਰੀਏ, ਇਨਸਾਨ ਤੇ ਦਰਖਤਾਂ ਦਾ ਆਪਸ ਵਿੱਚ ਗੂੜ੍ਹਾ ਰਿਸ਼ਤਾ ਹੁੰਦਾ ਹੈ, ਕਿਉਂਕਿ ਵਾਤਾਵਰਣ ਨੂੰ ਬਚਾਉਣ ਲਈ ਇਨਸਾਨ ਜਿੱਥੇ ਵੱਧ ਤੋਂ ਵੱਧ ਪੌਦੇ ਲਾਉਂਦਾ ਹੈ, ਉੱਥੇ ਦਰਖਤ ਵੱਡੇ ਹੋ ਕੇ ਸਾਨੂੰ ਆਕਸੀਜਨ ਪ੍ਰਦਾਨ ਕਰਦੇ ਹਨ। ਉੱਘੇ ਸਮਾਜ ਸੇਵੀ ਤੇ ਮਿਸ਼ਨ ਲਾਲੀ ਤੇ ਹਰਿਆਲੀ ਮੈਂਬਰ ਹਰਦੀਪ ਕੁਮਾਰ ਬਿਰੜਵਾਲ ਵੱਲੋਂ ਜਥੇਦਾਰ ਸਰਦਾਰ ਨੱਥਾ ਸਿੰਘ ਖੱਟੜਾ ਸਪੋਰਟਸ ਕਲੱਬ ਰੋਹਟੀ ਛੰਨਾ ਦੇ ਸਹਿਯੋਗ ਨਾਲ ਆਪਣੇ ਦੋਸਤ ਕਰਮਜੀਤ ਸਿੰਘ ਖੱਟੜਾ ਦੇ ਸਪੁੱਤਰ ਜਸਕਰਨ ਖੱਟੜਾ ਦੇ ਜਨਮਦਿਨ ਮੌਕੇ ਵਾਧੂ ਖਰਚੇ ਤੋਂ ਅਲੱਗ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਬੂਟੇ ਲਗਾਏ। ਉਨ੍ਹਾਂ ਆਖਿਆ ਕਿ ਇੱਕ ਸਾਫ਼ ਸੁਥਰੇ ਤੇ ਸਿਹਤਮੰਦ ਵਾਤਾਵਰਣ ਦੀ ਸੰਭਾਲ ਕਰਨਾ ਹਰ ਮਨੁੱਖ ਦੀ ਮੁੱਢਲੀ ਜ਼ਿੰਮੇਵਾਰੀ ਹੈ। ਇਸ ਮੌਕੇ ਅਵਤਾਰ ਸਿੰਘ, ਜਸਵੀਰ ਖੱਟੜਾ, ਗੁਰਧਿਆਨ ਖੱਟੜਾ, ਜੋਤ ਸਿੰਘ, ਮਨਦੀਪ ਸਿੰਘ, ਗੁਰਮੀਤ ਸਿੰਘ, ਲਖਵਿੰਦਰ ਸਿੰਘ, ਰਾਜਵੀਰ ਸਿੰਘ, ਹੁਸਨ ਸਿੰਘ, ਜਸ਼ਨ ਖੱਟੜਾ, ਚੰਨਪ੍ਰੀਤ ਸਰਾਓ ਆਦਿ ਕਲੱਬ ਮੈਂਬਰ ਮੌਜੂਦ ਸਨ। ਰਿਪੋਰਟ CT LIVE CHANNEL ਤੋਂ ਅਨੂਨ ਸ਼ਰਮਾ, patiala.
ਮੈਂ ਹਰਦੀਪ ਕੁਮਾਰ ਬਿਰੜਵਾਲ, ਮਿਸ਼ਨ ਲਾਲੀ ਤੇ ਹਰਿਆਲੀ ਨਾਲ ਪਿਛਲੇ ਬਾਰਾਂ ਸਾਲ ਤੋਂ ਅਸੀਂ ਜੁੜੇ ਹੋਏ ਹਾਂ। ਉਹ ਖੂਨਦਾਨ ਤੇ ਦਰਖਤ ਲਗਾਉਣ ਦੀ ਮੁਹਿੰਮ ਹੈ ਜਿਹੜੀ ਬੜੇ ਲੰਮੇ ਸਮੇਂ ਤੋਂ ਅਸੀਂ ਚਲਾਈ ਹੋਈ ਆ। ਹਰ ਖੁਸ਼ੀ ਤੇ ਗਮੀ ਦੇ ਸਮੇਂ ਤੇ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਬੂਟੇ ਜਿਹੜੇ ਨੇ ਉਹ ਲਗਾਏ ਜਾਣ ਤੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ। ਅੱਜ ਮੇਰੇ ਬਹੁਤ ਹੀ ਅਜੀਜ਼ ਦੋਸਤ ਸਰਦਾਰ ਕਰਮਜੀਤ ਸਿੰਘ ਜੀ ਖੱਟੜਾ, ਉਹਨਾਂ ਦੇ ਸੁਪੁੱਤਰ ਜਸਕਰਨ ਸਿੰਘ ਜੀ ਦਾ ਜਿਹੜਾ ਜਨਮ ਦਿਨ ਹੈ, ਉਹ ਜਨਮ ਦਿਨ ਦੇ ਸਮੇਂ ਤੇ ਅਸੀਂ ਅੱਜ ਜਿਹੜੇ ਵੀਹ ਜਾਂ ਪੱਚੀ ਬੂਟੇ ਲਾਏ ਨੇ ਔਰ ਜਸਕਰਨ ਸਿੰਘ ਤੋਂ ਅਸੀਂ ਪ੍ਰਣ ਲਿਆ ਹੈ ਕਿ ਇਹ ਇਹਨਾਂ ਦਾ ਪਾਲਣ ਪੋਸ਼ਣ ਕਰਨਗੇ ਤੇ ਇਹਨਾਂ ਨੂੰ ਇਸ ਨੂੰ ਉਜਾੜੇ ਤੋਂ ਬਚਾਉਣਗੇ। ਮੇਰੀ ਅਪੀਲ ਹੈ ਕਿ ਜਿਸ ਤਰ੍ਹਾਂ ਸਰਕਾਰਾਂ ਰੋਡ ਬਣਾਉਂਦੀਆਂ ਨੇ, ਦਰਖਤ ਪੱਟੇ ਜਾਂਦੇ ਨੇ ਤੇ ਘਰ ਬਣਾਉਣ ਸਮੇਂ ਵੀ ਦਰਖਤ ਪੱਟੇ ਜਾਂਦੇ ਨੇ, ਤੇ ਸਰਕਾਰ ਨੂੰ ਅਪੀਲ ਹੈ ਕਿ ਵਣ ਵਿਭਾਗ ਦੇ ਨਾਲ ਮਿਲ ਕੇ ਕੋਈ ਇਸ ਤਰ੍ਹਾਂ ਦੀ ਨੀਤੀ ਬਣਾਈ ਜਾਵੇ, ਜੇ ਕਿ ਮਜਬੂਰੀ ਬਸ ਕੋਈ ਦਰਖਤ ਪੱਟਣਾ ਪੈ ਜਾਂਦਾ ਤਾਂ ਉਸ ਤੋਂ ਪਹਿਲਾਂ ਪੰਜ ਬੂਟੇ ਲਗਾਉਣ ਦੀ ਜਿਹੜੀ ਆ ਉਹ ਪ੍ਰਕਿਰਿਆ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਬੂਟੇ ਲਗਾਉਣ 'ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ 'ਚ ਹਰ ਇੱਕ ਬੰਦੇ ਨੂੰ ਸਾਡੇ ਨੂੰ ਸਹਿਯੋਗ ਦੇਣਾ ਚਾਹੀਦਾ। ਧੰਨਵਾਦ।